ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਸੋ ਕੰਮ ਕਹਿੰਦੇ ਦੁਨੀਆ ਤੇ ਇਹੋ ਜਿਹੇ ਕਰਕੇ ਜਾਓ, ਸੋ ਤੁਹਾਡੇ ਮਰਨ ਤੋਂ ਬਾਅਦ ਵੀ ਦੁਨੀਆ ਇਹ ਕਵੇ ਵੀ ਇਹਦੇ ਨਾਲ ਦਾ ਇਨਸਾਨ ਕੋਈ ਨਹੀਂ ਸੀ। ਜੇ ਜ਼ਿੰਦਗੀ ਜਿਉਂ ਕੇ ਗਿਆ ਤਾਂ ਇਹੀ ਇਨਸਾਨ ਜਿਉਂ ਕੇ ਗਿਆ। ਸੋ ਜਿਵੇਂ ਦੇ ਹਾਲਾਤ ਆ ਹਨਾ, ਸੋ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਚੰਗੇ ਕੰਮ ਕਰੋ। ਮਾੜੇ ਕੰਮਾਂ ਦਾ ਨਤੀਜਾ ਹਮੇਸ਼ਾ ਮਾੜਾ ਹੁੰਦਾ। ਸੋ ਜਿਵੇਂ ਆਪਾਂ ਸੁਣਦੇ ਹਾਂ, ਜਿਹੜਾ ਅੱਜ ਕੱਲ੍ਹ ਇਸ ਸਮਾਜ ਦੇ ਉੱਤੇ ਕੋਈ ਗਲਤ ਹਨਾ ਚੀਜ਼ਾਂ ਬਣਾਊਗਾ, ਕੋਈ ਗੰਦੇ ਕੰਟੈਂਟ ਬਣਾਊਗਾ, ਤੇ ਉਹਦਾ ਹਸ਼ਰ ਤੁਸੀਂ ਆਪ ਹੀ ਜਾਣਦੇ ਹੋ। ਸੋ ਚੰਗੇ ਕੰਮ ਕਰੋ, ਵੈਸੇ ਵੀ ਬਿਨਾਂ ਇਹ ਸੋਸ਼ਲ ਮੀਡੀਆ ਤੋਂ ਵੀ ਚੰਗੇ ਕੰਮ ਕਰੋ। ਸੋ ਚੰਗੇ ਕੰਮ ਕਰੋਗੇ ਤਾਂ ਦੁਨੀਆ ਤੁਹਾਡੇ ਨਾਲ ਖੜੂਗੀ। ਸੋ ਚੰਗੇ ਕੰਮ ਕਰੋਗੇ ਤਾਂ ਦੁਨੀਆ ਮਰੇ ਤੋਂ ਪਿੱਛੇ ਵੀ ਤੁਹਾਡੀ ਸਲਾਹ ਹੀ ਕਰੂਗੀ, ਤੇ ਨਹੀਂ ਤਾਂ ਜੇ ਮਾੜੇ ਕੰਮ ਕਰਾਂਗੇ ਤੇ ਉਹਨਾਂ ਦਾ ਨਤੀਜਾ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਦਾ ਹੁੰਦਾ। ਸੋ ਆਪਾਂ ਹੋਏ ਆ ਰੈਡੀ ਸਟੈਡੀ। ਤੁਸੀਂ ਕਹੋਗੇ ਵੀ ਅੱਜ ਐਨਕਾਂ ਊਨਕਾਂ ਲਾ ਕੇ ਕਿੱਧਰ ਦੀ ਚੜਾਈ ਆ। ਸੋ ਹਾਲੇ ਆਪਾਂ ਝੋਨਾ ਤਾਂ ਲਾਉਣਾ ਨਹੀਂਗਾ, ਝੋਨਾ ਹਾਲੇ ਇੱਕ ਦੋ ਦਿਨ ਘੱਟੋ ਘੱਟ ਹਫਤਾ ਬਾਅਦ ਚ ਲਾਵਾਂਗੇ, ਸੰਗਰਾਂਦ ਤੋਂ ਫਿਰ ਆ ਕੇ। ਤੇ ਹੁਣ ਟਾਈਮ ਪੰਜ ਵੱਜ ਗਏ ਆ ਤੇ ਆਪਾਂ ਜਾਣਾ ਸ਼ਹਿਰ ਨੂੰ, ਤੇ ਕੌਣ ਕੌਣ ਆਪਣੇ ਨਾਲ ਆ ਉਹ ਫਿਰ ਅੱਗੇ ਤੁਹਾਨੂੰ ਵੀਡੀਓ 'ਚ ਪਤਾ ਲੱਗੀ ਜਾਊਗਾ। ਸੋ ਆਜੋ ਫਿਰ ਆਪਾਂ ਚੱਲਦੇ ਆ। ਸਾਡਾ ਉਸਤਾਦ ਆ ਐਨਕਾਂ ਦੇ।
ਕਿੰਨਾ ਟਾਈਮ ਹੋ ਗਿਆ?
ਟਾਈਮ ਸਾਢੇ ਪੰਜ ਹੋ ਗਏ।
ਠੀਕ ਹੈ ਵੈਸੇ ਮੌਸਮ।
ਹੂੰ ਪਰ ਹਾਲੇ ਝੋਨੇ ਬਈ ਕੋਈ ਕੋਈ ਲੱਗਣ ਲੱਗਿਆ, ਕੋਈ ਜ਼ਿਆਦਾ ਨਹੀਂ, ਵਾਹਣ ਵਿਹਲੇ ਹੀ ਪਏ ਆ। ਸੋ ਇਧਰ ਖੁਸ਼ ਆ ਦਿਲਪ੍ਰੀਤ, ਤੂੰ ਐਨਕਾਂ ਨੀ ਲਾਉਂਦਾ ਹਨਾ, ਇਹਨੂੰ ਘੱਟ ਸ਼ੌਂਕ ਆ। ਲਓ ਜੀ, ਅਸੀਂ ਚੱਲੇ ਫਰੀਦਕੋਟ, ਆ ਜਾਓ ਫਿਰ ਨਾਲ ਹੀ ਬਣੇ ਰਹੋ ਬਸ ਵੀਡੀਓ ਦੇ। ਹੈ ਤਾਂ ਗਰਮੀ, ਪਰ ਅਸੀਂ ਸ਼ਾਮ ਨੂੰ ਚੱਲੇ ਆ, ਸਾਢੇ ਪੰਜ ਹੋ ਗਏ ਆ, ਰਾਤ ਨੂੰ ਆਵਾਂਗੇ। ਸਿੱਧੂ ਲਾਉਂਦਾ ਸਿਰਾ, ਹੁਣ ਤਾਂ ਸਿੱਧੂ ਹੀ ਚੱਲਦਾ ਬਾਈ, ਘੈਂਟ ਆ ਸੌਂਗ। ਹਾਂ,
ਰਾਰੇ ਹੋਏ ਨੇ, ਸਾਰ ਹੁੰਦਾ ਜੇ ਕਾਵੇਂ ਹੁੰਦੇ ਨੇ।
ਵੈਸੇ ਤਾਂ ਜੇ ਐਤਕੀ ਲੇਟ ਲਾਵਾਂਗੇ ਤਾਂ ਚੰਗੇ ਰਵਾਂਗੇ। ਜਿਸ ਹਿਸਾਬ ਨਾਲ ਸਰਕਾਰ ਨੇ ਐਤਕੀ ਖੁੱਲ੍ਹ ਦਿੱਤੀ, ਉਸ ਹਿਸਾਬ ਨਾਲ ਲੋਕਾਂ ਨੇ ਪਾਣੀ ਨਹੀਂ ਛੱਡਿਆ। ਪਤਾ ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਆ ਤਾਂ ਕਰਕੇ ਹਨਾ। ਆਪਾਂ ਕੋਈ ਰਾਹ ਝੋਨਾ ਦੇਖਿਆ?
ਨਾ, ਵਿਹਲੀਆਂ ਹੀ ਪਈਆਂ ਪੈਲੀਆਂ।
ਕੋਈ ਵਿਹਲੀਆਂ ਪਈਆਂ ਸਭ ਜ਼ਮੀਨਾਂ, ਵੇਖ ਲਓ ਤੁਸੀਂ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ। ਅੱਜ ਹਾਲੇ ਹੈਗੀ ਆ ਤੇਰਾਂ ਜੂਨ, ਹਾਂ ਵੇਲ ਹੀ ਪਈ ਆ, ਤੇ ਜਿਨ੍ਹਾਂ ਦੇ ਲੱਗੇ ਉਹਨਾਂ ਦੇ ਵੀ ਡੱਕੇ ਸੜੇ ਪਏ ਆ। ਸੋ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਹਨਾਂ ਚਿਰ ਕੋਈ ਹੱਲ ਨਹੀਂ। ਵੈਸੇ ਮੀਂਹ ਇਸ ਟਾਈਮ ਉਧਰ ਮਾਨਸਾ ਏਰੀਏ 'ਚ ਕਾਫੀ ਪਈ ਜਾਂਦਾ ਕਈ। ਅੱਜ ਕਾਫੀ ਦਿਨਾਂ ਬਾਅਦ ਫਰੀਦਕੋਟ ਆਏ ਆ, ਤੇ ਜੇ ਸ਼ਾਮ ਨੂੰ ਆਈਏ ਤਾਂ ਇਦਾਂ ਦਾ ਹੀ ਰੌਣਕ ਹੁੰਦਾ ਬਸ ਮਾੜਾ ਮੋਟਾ। ਬਾਕੀ ਤਾਂ ਹੁਣ ਗਰਮੀ 'ਚ ਵੈਸੇ ਵੀ ਘੱਟ ਹੀ ਨਿਕਲਦੇ ਆ ਲੋਕ, ਬਾਕੀ ਸ਼ਾਮ ਨੂੰ ਤਾਂ ਵੈਸੇ ਵੀ ਘੱਟ ਹੀ ਹੁੰਦੇ ਆ, ਸ਼ਹਿਰ ਵਾਲੇ ਹੁੰਦੇ ਆ, ਬਾਕੀ ਖਾਲੀ ਖਾਲੀ ਆ। ਪਰ ਹੈ ਰਾਤ ਨੂੰ ਸ਼ਾਮ ਨੂੰ ਵਧੀਆ। ਉਸਤਾਦ ਕਹਿੰਦੇ ਦੁਪਹਿਰੇ ਚੱਲੀਏ, ਦਸ ਵਜੇ ਚੱਲੀਏ, ਦੋ ਵਜੇ ਨੂੰ ਆ ਜਾਂਗੇ। ਮੈਂ ਕਰਨਾ ਰੈਸਟ ਕਰੋ ਘਰੇ, ਫਿਰ ਚੱਲਾਂਗੇ।
ਵੈਸੇ ਵਧੀਆ, ਹੁਣ ਠੰਡਾ ਹੋ ਗਿਆ।
ਇਸ ਵੇਲੇ ਤਾਂ ਵਧੀਆ ਨਜ਼ਾਰਾ ਆ ਗਿਆ।
ਮੈਂ ਅੱਗੇ ਚੋਂ ਮਰਨਾ ਲੋਕਾਂ ਨੇ, ਤਪਸ਼ ਤਾਂ ਇੰਨੀ ਹੈ ਕਿ ਨਹੀਂ।
ਹਾਂਜੀ, ਹੁਣ ਸਹੀ ਵਧੀਆ ਮੌਸਮ ਹੋ ਗਿਆ ਠੰਡਾ, ਦਿਨੇ
ਵਰਦਾ।
ਹੂੰ
ਬਾਹਲੀ ਅੱਗ ਵਰਦੀ ਹੈ।
ਬਾਕੀ ਪਿਛਨਾ ਸਾਡਾ ਪੂਰੀ ਚੜਾਈ ਚ ਰਹਿੰਦਾ ਮੇਰੇ ਵਾਂਗੂ ਹੈ। ਖੁਸ਼ੀ ਘੜੀ ਵੀ ਲਾ ਕੇ ਆਇਆ, ਬਣ ਕੇ ਆਇਆ ਬਣ।
ਹਾਂ, ਉਹ ਸਹੀ ਟਾਈਮ ਆ।
ਉਹ ਘੰਟਾ ਘਰ ਹੁੰਦਾ ਪਹਿਲਾਂ ਆਪਾਂ। ਨਹੀਂ, ਹੁਣ ਤਾਂ ਨਹੀਂ ਸਹੀ, ਹੁਣ ਵੀ ਸਹੀ ਹੈ ਯਾਰ, ਚੱਲਦਾ ਉਹ ਹੀ ਤੁਰਿਆ ਜਾਂਦਾ। ਹੂੰ ਬਾਜ਼ਾਰ ਖਾਲੀ ਐ ਵਾਲੇ, ਜੇ ਮਰਜੀ ਤੁਰਿਆ ਜਾ, ਫ੍ਰੀ ਹੁੰਦਾ। ਨਾਲੇ ਗਰਮੀ 'ਚ ਤਾਂ ਵੈਸੇ ਹੀ ਘੱਟ ਹੁੰਦੇ ਆ। ਇਹ ਥ੍ਰੀ ਇਨ ਵਨ
ਲਾਈਟ ਨਹੀਂ ਕਰਨਾ ਸੀ।
ਮੁੰਡਿਆਂ ਵਾਲੀਆਂ ਹੁੰਦੀਆਂ, ਸੇਮ ਹੀ ਹੁੰਦੇ ਆ, ਲੋਅਰ ਸੇਮ ਹੀ ਹੁੰਦੇ ਆ।
ਇਹ ਹੁੰਦੀ ਬਟਨ ਚੱਲਦਾ।
ਦੇਖ ਲਾ, ਹੋਰ ਦੇਖ ਲਾ।
ਸੋ ਨਹੀਂ ਨਹੀਂ
ਆ ਸੋਹਣੀ।
ਨਾ ਨਾ ਨਾ,
ਹਾਂ, ਇਹਨਾਂ ਚ ਹੈਗੀ।
ਖਾਲੀ ਖਾਲੀ ਬਾਜ਼ਾਰ
ਹਾਂ।
ਹੈ।
ਇਹ ਤਾਂ ਸਾਨੂੰ ਵਧੀਆ ਧੁੱਕੇ ਨਾਲੋਂ।
ਮੈਂ ਨਜ਼ਾਰਾ ਠੰਡਾ ਠੰਡਾ ਨਾ ਸਾਰੇ ਪਾਸੇ।
ਹਾਂ, ਹਾਂਜੀ, ਵਧੀਆ। ਹੁਣ ਸ਼ਾਮ ਹੀ ਆਇਆ
ਹਾਂ ਹਾਂ, ਖਾਓ ਅੰਬ, ਮੈਂਗੋ
ਇਹ ਰੱਖਿਆ ਕਰੋ ਕੰਮ।
ਯੋ ਚਾਹੀਦਾ। ਇੱਥੋਂ ਪੀਆ ਕਰੋ ਗੰਨੇ ਦਾ ਰਸ, ਵਧੀਆ ਮਿਲਦਾ ਜੂਸ। ਹੂੰ ਨਾਲ ਠੇਕਾ ਵੀ ਆ ਦਾਰੂ ਦਾ। ਜਿਹਨੇ ਸ਼ਰਾਬ ਪੀਣੀ ਉਹ ਵੀ ਪੀ ਸਕਦਾ ਪੇਟੀਆਂ, ਜਿਹਨੇ ਰੋਹ ਪੀਣੀ ਰੋਹ ਵੀ ਪੀ ਸਕਦਾ। ਹਾਲੇ ਤਾਂ ਸ਼ਾਮ ਨੂੰ ਆਏ ਤੇ ਫਿਰ ਵੀ ਪਸੀਨਾ ਆਉਂਦਾ। ਬਾਕੀ ਸਾਨੂੰ ਟਾਈਮ ਅੱਧਾ ਕੁ ਘੰਟੇ ਲੱਗਾ, ਕੱਪੜੇ ਵੀ ਛੇਤੀ ਪਸੰਦ ਆ ਗਏ। ਬਾਕੀ ਜਿਹੜਾ ਇੱਕ ਕੰਮ ਹੋਰ ਸੀ ਮੇਨ ਕਰਨਾ, ਉਹ ਸਾਡਾ ਰਹਿ ਹੀ ਗਿਆ। ਉਹ ਸਾਡੇ ਉਸਤਾਦ ਦਾ ਸੀ।
ਉਹ ਰਹਿ ਹੀ ਗਿਆ,
ਉਸਤਾਦ ਦੀ ਇੱਕ ਚੀਜ਼ ਸੀ, ਉਹ ਘਰੇ ਭੁੱਲ ਆਇਆ। ਜਾ ਉਸਤਾਦ, ਤੈਨੂੰ ਚੇਤਾ ਹੀ ਨਹੀਂ ਰਿਹਾ।
ਚੇਤਾ ਹੀ ਨਹੀਂ ਰਿਹਾ, ਗੱਡੀ 'ਚ ਬਹਿ ਗਈ।
ਆ ਵੀ ਕਿਤੇ ਸਾਡਾ ਮੇਨ ਹੁੰਦਾ ਸੀ ਕਨ੍ਹਈਆ ਚੌਂਕ, ਇਹ ਵੀ ਪੱਟਿਆ ਪੁੱਟਿਆ ਪਿਆ ਹੁਣ ਤਾਂ। ਇੱਥੋਂ ਤੁਰ ਕੇ ਜਾਣਾ ਬਾਜ਼ਾਰ ਵਿੱਚ ਦੀ, ਬੜੇ ਆਨੰਦ ਹੁੰਦੇ ਸੀ ਹਨਾ। ਪਹਿਲੀਆਂ ਗੱਲਾਂ ਪਹਿਲੀਆਂ ਹੁੰਦੀਆਂ, ਉਹ ਦਿਨ ਵਾਪਸ ਨਹੀਂ ਆਉਂਦੇ ਹਨਾ। ਜਿਹੜਾ ਇੱਕ ਵਾਰੀ ਵੇਲਾ ਲੰਘ ਗਿਆ ਕਹਿੰਦੇ, ਉਹ ਦੁਬਾਰਾ ਮੁੜ ਕੇ ਨਹੀਂ ਆਉਣਾ। ਸੋ ਜਿੰਨੀ ਕੁ ਰੱਬ ਨੇ ਉਮਰ ਬਖਸ਼ੀ ਹੈ ਨਾ, ਤੇ ਉਹਨੇ ਨੂੰ ਇੰਜੋਏ ਕਰਨਾ ਚਾਹੀਦਾ। ਸੋ ਆਪਾਂ ਦੇਖਿਆ ਹੀ ਆ, ਖਬਰ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ, ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਦੋ ਸੌ ਬਿਆਲੀਆਂ ਦੇ ਵਿੱਚੋਂ ਇੱਕ ਬਚਿਆ। ਸੋ ਉਹ ਬਚਣ ਦਾ ਦੇਖੋ ਉਹ ਸਬੱਬ ਆ, ਕਹਿੰਦੇ ਉਹ ਵਰਦੀਆਂ ਚੋਂ ਵੀ ਬਚਾ ਆਂਦਾ। ਵਾਕਿਆ ਹੀ ਸਹੀ ਗੱਲ ਆ ਵੀ ਰੱਬ ਜਿਹਨੂੰ ਬਚਾਉਣ ਤੇ ਆਵੇ ਤੇ ਉਹਨੂੰ ਕੋਈ ਮਾਰਨ ਵਾਲਾ ਨਹੀਂ ਜੰਮਿਆ, ਤੇ ਜਿਹਨੂੰ ਮਾਰਨਾ ਹੋਵੇ ਉਹਨੂੰ ਕੋਈ ਬਚਾਉਣ ਵਾਲਾ ਨਹੀਂ ਜੰਮਿਆ। ਸੋ ਜ਼ਿੰਦਗੀ ਆਪਾਂ ਤਾਂ ਕਹਿੰਦੇ ਹੁੰਦੇ ਚਲੋ ਜਿੰਨੀ ਦਿੱਤੀ ਹੁਣ ਆਪਾਂ ਨੂੰ ਅਗਲਾ ਤਾਂ ਭਰੋਸਾ ਨਹੀਂ ਵੀ ਜਹਾਜ਼ ਵੀ ਇਦਾਂ ਹੋ ਜਾਂਦੇ, ਟ੍ਰੇਨਾਂ ਵੀ ਇਦਾਂ ਹੋ ਜਾਂਦੀਆਂ, ਗੱਡੀਆਂ ਵੀ ਐਕਸੀਡੈਂਟ ਹੋ ਜਾਂਦੇ, ਬੱਸਾਂ ਵੀ ਹੋ ਜਾਂਦੀਆਂ। ਸੋ ਜੇ ਐਵੇਂ ਸੋਚੀਏ ਤਾਂ ਬੰਦਾ ਘਰੋਂ ਹੀ ਨਾ ਨਿਕਲੇ, ਡਰਦਾ, ਔਰ ਬਾਹਰ ਤਾਂ ਨਿਕਲਣਾ ਹੀ ਪਊਗਾ। ਸੋ ਉਹ ਅਕਾਲ ਪੁਰਖ ਦੇ ਹੱਥ ਆ ਸਾਰਾ ਕੁਝ। ਸੋ ਉਹਨੇ ਜਿਹਨੂੰ ਰੱਖਣਾ ਉਹਨੂੰ ਰੱਖਦਾ।
ਜਿਹਨੂੰ ਬਚਾਉਣਾ ਉਹਨੂੰ ਬਚਾ ਹੀ ਲੈਂਦਾ। ਸੋ ਚੰਗੇ ਚੰਗੇ ਕਰਮ ਕਰੋ, ਸੋਹਣੇ ਕੰਮ ਕਰੋ। ਸੋ ਇੱਥੋਂ ਬਹੁਤ ਜ਼ਿਆਦਾ ਮਾੜਾ ਹੋਇਆ ਬਈ, ਉੱਥੇ ਵੀ ਸਹੀ ਆ।
ਉਹ ਵੀ ਬਹੁਤ ਮਾੜਾ ਹੋਇਆ, ਬਹੁਤ ਜਾਣੇ ਮਰ ਗਏ। ਹਾਂਜੀ
ਇੰਨੀ ਕੀ ਉਹ ਵੇਲਾ ਇੱਕ ਪਰਿਵਾਰ ਸਾਰਾ, ਕਈ ਪਰਿਵਾਰ ਉੱਜੜ ਗਏ, ਇੱਕ ਪਰਿਵਾਰ ਨਹੀਂ ਕਈ ਪਰਿਵਾਰ ਉੱਜੜ ਗਏ।
ਹਾਂਜੀ
ਤੇ ਜਿਨ੍ਹਾਂ ਨੂੰ ਕਈ ਆਸਾਂ ਸੀ, ਉਮੀਦਾਂ ਸੀ ਹਨਾ, ਵੀ ਐਵੇਂ ਕਰਾਂਗੇ ਲੰਡਨ ਜਾ ਕੇ ਜਾਂ ਹਨਾ, ਉਹ ਸਾਰੇ ਜਿਹੜੇ ਪਰਿਵਾਰ ਹਨਾ, ਉਹਨਾਂ ਦੀਆਂ ਲਾਸ਼ਾਂ ਵੀ ਇੱਕ ਦੂਜੇ ਨੂੰ ਪਛਾਣ ਚ ਨਹੀਂ ਆਈਆਂ।
ਹਾਂਜੀ
ਸੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਚਲੋ ਵਾਹਿਗੁਰੂ ਸਭ ਤੇ ਮਿਹਰ ਕਰੇ। ਸੋ ਇਦਾਂ ਦੇ ਦਿਨ ਕਿਸੇ ਤੇ ਮਾੜੇ ਨਾ ਆਉਣ। ਸਾਰੇ ਸਾਰੇ ਜੀ ਸੜ ਗਏ ਹਨਾ, ਸੋ ਇਹ ਦੁਨੀਆ ਤੋਂ ਚਲੇ ਗਏ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀਗਾ।
ਵੀ ਆਏ ਹੋ ਜੂ।
ਹਾਂ, ਸੋ ਬਾਕੀ ਤਾਂ ਜੋ ਹੋਣਾ ਸੋ ਹੋਣਾ ਹੀ ਆ। ਸੋ ਪਿਆਰ ਮੁਹੱਬਤ ਨਾਲ ਰਹੋ। ਹੂੰ, ਕੈਨੇਡੀਅਨ ਪੀਜ਼ਾ ਵਧੀਆ ਕਿ ਹੋਰ ਕੋਈ ਖਾਣਾ ਅੱਜ?
ਨਹੀਂ, ਕੈਨੇਡੀਅਨ ਨਹੀਂ।
ਯੂਕੇ ਪੀਜ਼ਾ। ਹੂੰ, ਕੈਨੇਡੀਅਨ ਹੀ।
ਹਾਂ।
ਹੂੰ, ਕੈਨੇਡੀਅਨ ਹੀ ਫਿੱਟ ਆ ਇਹਨਾਂ ਦੇ, ਕੈਨੇਡੀਅਨ ਹੀ ਆ ਜਾਈਦਾ। ਇੱਥੇ ਸਾਰੇ ਪੀਜ਼ਾ ਹੀ ਆ।
ਸੇ ਕੋਈ ਕਿਸੇ ਤੇ ਜਾਂਦਾ, ਕੋਈ ਕਿਸੇ ਤੇ।
ਬੈਂਟ ਸੈਵਨ ਰੈਸਟੋਰੈਂਟ ਕਿੱਥੇ ਕੈਨੇਡੀਅਨ?
ਓ ਹੋ ਰਿਹਾ ਕੈਨੇਡੀਅਨ।
ਉਹ ਵੀ ਸਾਹਮਣੇ
ਚੱਲ ਬਈ ਕੈਨੇਡੀਅਨ ਚੱਲ, ਧੱਕਿਆ ਨਹੀਂ ਜਾਂਦਾ। ਹਾਂਜੀ, ਕਰਤਾ ਆਰਡਰ।
ਹਾਂਜੀ।
ਇੱਥੇ ਆਹੀ ਸ਼ੀਟ ਹੁੰਦੀ ਆਪਣੀ ਹਨਾ, ਹੈ ਖੁਸ਼ੀ ਪੱਕੀ
ਹਾਂ ਹਾਂ, ਆਹੀ ਹੁੰਦੇ ਆ।
ਆ ਆਹੀ ਹੁੰਦੀ। ਖੁਸ਼ੀ ਦੀਆਂ ਐਨਕਾਂ ਹੁਣ ਕਿੱਧਰ ਗਈਆਂ?
ਹਮ।
ਬਾਅਦ ਚ ਲਾਉਂਗਾ। ਲਓ ਵੀ ਸਾਡੀ ਫਿਰ ਐਂਡ ਤੇ ਇਹੀ ਗੱਲ ਨਿਬੜੀ, ਅਸੀਂ ਖਾਣਾ ਅੱਜ ਪੀਜ਼ਾ। ਕਾਫੀ ਟਾਈਮ ਬਾਅਦ ਆਉਂਦੇ ਹੁੰਦੇ ਆਪਾਂ ਇੱਥੇ ਹਨਾ, ਕਿ ਨਹੀਂ?
ਹਾਂ, ਜਦੋਂ ਫਰੀਦਕੋਟ ਆਈਦਾ।
ਹਾਂ, ਘੈਂਟ ਆ ਕੰਮ। ਕਰ ਲਓ ਉਸਤਾਦ ਜੀ ਆਰਡਰ, ਕਿਹੜਾ ਪੀਜ਼ਾ ਖਾਓਗੇ?
ਛੋਟੇ ਵਾਲੇ ਮੈਂ ਖਾ ਲੈ। ਹੁਣ ਕਹਿੰਦਾ ਆਂਦਾ ਨੇ ਕਹਿਣਾ, ਹੁਣ ਕਹਿੰਦਾ ਪੀਜ਼ਾ ਘੱਟ
ਕਿਵੇਂ ਉਹ ਕੰਮ ਹੀ ਇਹ ਹੈ ਹੈ ਦਿਲ
ਹਾਂ।
ਖਾਂਦੇ।
ਇੰਨਾ ਇਹਨਾਂ ਦੇ ਆ ਗਿਆ ਨਾ ਆ, ਕੁਆਲਿਟੀ ਵਧੀਆ ਬਣ ਜਾਂਦੀ ਵੀ ਆ। ਲਾਈਟਾਂ ਲੂਟਾਂ ਚੰਗੀਆਂ ਲੱਗੀਆਂ, ਘੈਂਟ ਵੀ ਬਣ ਜਾਂਦਾ ਨਾ। ਤੇ ਟੇਬਲ ਸਾਡਾ ਆਹੀ ਹੁੰਦਾ, ਇਹ ਤਾਂ ਪੱਕਾ ਹੀ, ਇਹ ਵਿਹਲਾ ਹੀ ਹੁੰਦਾ।
ਬਹੁਤ ਵਧੀਆ ਟੈਕਸ।
ਉਹ ਦਮ ਜਿਹਾ ਲਾ ਦਮ
ਮੈਂ ਉੱਥੇ ਬੈਠਣ ਲੱਗਾ ਸੀ ਪਹਿਲਾਂ। ਗੁੰਮ ਐਸਾ ਏਸੀ ਹੈ, ਗੁੰਮ ਕਿੱਥੇ ਹੈ?
ਨਾ, ਉਹ ਉੱਥੇ ਕੁਛ ਮੁਸਾ ਜਿਹੇ ਕਹਿੰਦੇ ਵਿੱਚ ਉਹਦੇ ਵਿੱਚ ਜੀ ਤਾਂ ਮੈਂ ਤਾਂ
ਹਾਂ। ਇਹ ਵਧੀਆ ਵਧੀਆ ਵਧੀਆ।
ਖੁਸ਼ੀ ਦੀਆਂ ਐਨਕਾਂ ਤਾਂ ਉੱਪਰ ਲੱਗੀਆਂ ਹੈ।
ਆ ਵਧੀਆ।
ਖੁਸ਼ੀ, ਮੈਂ ਭੁੱਲਿਆ ਆ ਹੈ ਤੇਰੀ ਤੇ ਮੇਰੀਆਂ ਤਾਂ ਗੱਡੀ 'ਚ ਰਹਿ ਗਈਆਂ ਓਏ।
ਹਾਂਜੀ।
ਗੱਡੀ
ਮੈਂ ਆਪਦੀ ਵੈਸੇ ਮੈਨੂੰ ਲੋਕ ਲਾਤਾ।
ਮੈਂ ਜਦੋਂ ਗੱਡੀ 'ਚ ਉਤਰਨ ਲੱਗਾ ਨਾ, ਇਹਨੂੰ ਮੈਂ ਲੋਕ ਲਾਤਾ। ਮੈਂ ਕਿਹਾ ਕਿਤੇ ਬਾਹਰ ਆ ਗਈ, ਇਹ ਅੰਦਰ ਰਹਿ ਗਈ। ਤੇ ਉਹ ਕੀ ਅੰਦਰੋਂ ਲੋਕ ਖੋਲ ਕੇ ਬਾਹਰ ਆ ਜਾਣਾ ਸੀ, ਆ ਤੇ ਅੰਦਰੋਂ ਆ ਜਾਣਾ ਸੀ।
ਪੀਜ਼ੇ ਵਾਲਾ ਤਾਂ ਬੰਦਾ ਅੰਦਰ ਹੀ ਰਹਿ ਗਿਆ।
ਇਹਦੀ ਚੁਆਇਸ ਹੁੰਦੀ ਹੈ ਤੇ ਫਿਰ ਦਿਲ ਘੱਟ ਖਾਂਦਾ ਪੀਜ਼ਾ ਨਾ। ਤੈਨੂੰ ਕਿਉਂ ਨਹੀਂ ਚੰਗਾ ਲੱਗਦਾ?
ਖਾ ਲੈਂਦੀ ਆ ਦੋ ਸਲਾਈਸਾਂ।
ਨਾ, ਉਹ ਤਾਂ ਖਾਣੀਆਂ ਤਾਂ ਹੈਗੀਆਂ, ਪਰ ਮੈਨੂੰ ਸੈਂਡਵਿਚ ਹੋਇਆ ਸੈ ਪੀਜ਼ਾ, ਇਹ ਮੈਨੂੰ ਇੰਨੇ ਪਸੰਦ ਹੈ।
ਫਰਾਈਆਂ।
ਸਭ ਕੁਛ।
ਹੂੰ, ਤੇ ਤੁਸੀਂ ਪੀਜ਼ੇ ਵਾਲੇ?
ਆਪਾਂ ਵੀ ਪੀਜ਼ੇ ਵਾਲੇ ਆ, ਪਰ ਮੀਡੀਅਮ ਖਾਂਦੇ ਆ, ਇਹ ਹਾਈ ਖਾਂਦੇ।
ਹਾਂ, ਹਾਈ ਵਾਲਾ ਇਹ ਬੰਦਾ, ਹਾਈ ਲੈਵਲ ਵਾਲਾ ਸਾਡਾ। ਚੱਲ ਵੀ ਖੁਸ਼ ਆ, ਚੱਕ ਦੇ ਕੰਮ ਹੁਣ ਪੀਜ਼ੇ ਵਾਲਾ।
ਸਵਾਦ ਆ ਪੈਰੀ ਪੈਰੀ। ਹੂੰ ਆ ਵਧੀਆ, ਗਰਮ ਆ। ਲਓ ਜੀ, ਨਜ਼ਰ ਲੱਗ ਗਈ, ਲਾਈਟ ਗਈ, ਬਾਹਰ ਹਨੇਰੀ ਆ ਗਈ। ਮੌਸਮ ਅੱਜ ਰੱਬ ਨੇ ਠੰਡਾ ਕਰ ਦੇਣਾ ਕਿ ਨਹੀਂ? ਕਿ ਨਹੀਂ?
ਗਰਮੀ ਵੀ ਬਹੁਤ ਜ਼ਿਆਦਾ ਸੀ।
ਹਾਂ, ਬਾਹਰ ਹਨੇਰੀ ਆ ਗਈ, ਆ ਗਈ। ਆਉਣਾ ਸਾਡਾ ਬੰਦਾ ਬਹੁਤ ਔਖਾ ਹੈ। ਖੁਸ਼ ਹੈ, ਕੰਮ ਖਿੱਚ ਕੇ ਰੱਖਦਾ ਪੂਰਾ ਸ਼ੇਕਾਂ ਸ਼ੂਕਾਂ ਦਾ, ਕਿ ਨਹੀਂ ਉਸਤਾਦ?
ਹਾਂਜੀ, ਹੁਣ ਸਟ੍ਰਾਬੇਰੀ ਸ਼ੇਕ ਪੀ ਲਈ।
ਹੂੰ ਨਾ ਉਸਤਾਦ, ਅਸੀਂ ਤਾਂ ਹੋ ਗਏ ਫੁੱਲ ਪੀਜ਼ਿਆਂ ਨਾਲ।
ਬਸ ਸਾਡੇ ਤਾਂ ਬਸ ਬਸ ਹੋ ਗਈ।
ਟੇਸਟ ਦੇਖ ਲੈ, ਬਣ ਗਿਆ ਮਾਹੌਲ ਠੰਡਾ। ਲਓ, ਮਾਹੌਲ ਠੰਡਾ ਹੋ ਗਿਆ ਸਾਡਾ।
ਗਰਮੀ ਬਹੁਤ ਸੀ।
ਹਾਂ, ਗਰਮੀ ਬਹੁਤ ਸੀ ਪਰ ਹਵਾ ਤਾਂ ਤੱਤੀ ਆ, ਹਵਾ ਗਰਮੀ ਆ ਤੇ ਬਾਕੀ ਬਹੁਤ ਉਹਦੇ ਐਨਕਾਂ ਲਾ ਲੈਂਦਾ ਹੈ। ਇਹ ਬਾਸ ਆ ਸਾਡਾ ਬਾਸ। ਲਓ ਵੀ, ਬਾਹਲਾ ਹਨੇਰਾ ਨਹੀਂ ਕੀਤਾ ਅਸੀਂ, ਲਾਈਟਾਂ ਵੈਸੇ ਜਗ ਪਈਆਂ ਤੇ ਹਨੇਰੀ ਆ ਗਈ ਆ, ਮੀਂਹ ਨਹੀਂ ਆਇਆ। ਚੱਲੀਏ ਵੀ ਓਕੇ ਹੁਣ ਖਾਣਾ ਪੀਣਾ ਹੋਰ ਕੁਛ?
ਹਾਂਜੀ। ਬਸ।
ਫੁੱਲ ਹੋ ਗਏ ਪਹਿਲੇ ਫੁੱਲ।
ਬਸ ਓਕੇ ਰਿਪੋਰਟਾਂ। ਲਾਈਟਾਂ ਜਿਹੀਆਂ ਜਗੀਆਂ, ਸ਼ਹਿਰ ਸੋਹਣਾ ਲੱਗਣ ਲੱਗਾ। ਦੁਪਹਿਰੇ ਤਾਂ ਊਂ ਧੁੱਪ ਜੀ ਨਾਲ ਸੋਹਣਾ ਹੀ ਲੱਗਦਾ ਨਾ।
ਹਾਂ, ਤੇਰਾ ਤਾਂ ਜੀ ਨਹੀਂ ਕਰਦਾ ਵੇਖਣ ਨੂੰ, ਦਿਖਾਤਾ।
ਹਾਂ, ਹੁਣ ਥੋੜਾ ਜਿਹਾ ਮਾਹੌਲ ਬਣਦਾ ਜਾਂਦਾ, ਹਨੇਰਾ ਹੋ ਗਿਆ ਨਾ।
ਲਾਈਟਾਂ ਜਿਹੀਆਂ ਜਗਦੀਆਂ ਵਧੀਆ ਲੱਗਦੀਆਂ।
ਹੂੰ
ਹੂੰ ਕੰਮ ਆਉਣੀਆਂ ਗੱਲਾਂ ਦਾ ਬੜਾ ਬੜਾ ਰਾ ਨੀ ਕਹਿਣਾ ਮੈਂ ਕੁਝ ਬੋਲਦੇ ਆ। ਬੰਦ ਕਰ ਦੁਨੀਆ ਹੈ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਮੈਂ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਲੋ ਵੀ ਇੱਧਰਲੀ ਸਾਈਡ ਥੋੜਾ ਜਿਹਾ ਬੱਦਲ ਆ, ਹਨੇਰੀ ਤਾਂ ਥੋੜੀ ਜਿਹੀ ਆ ਤੇ ਊਂ ਥੋੜਾ ਜਿਹਾ ਹਵਾ ਤੱਤੀ ਆ ਨਾ। ਹਾਂ, ਤੱਤੀ ਤੱਤੀ ਹਵਾ, ਠੰਡੀ ਨਹੀਂ ਮੀਂਹ ਵਾਲੀ, ਤੱਤੀ ਆ। ਲਓ ਵੀ ਮਿੱਤਰੋ, ਸਵਾ ਅੱਠ ਆ ਗਏ ਘਰੇ। ਕੱਲ ਟਾਈਮ ਪੀਸ ਉਹ ਉੱਥੇ ਸੀ, ਉੱਥੋਂ ਡਿੱਗ ਪਿਆ ਸੱਚ, ਇਹ ਚੇਤਾ ਭੁੱਲ ਗਿਆ ਲਿਆਉਣਾ ਸੀ ਨਵਾਂ, ਆਹ ਟੁੱਟ ਗਿਆ ਤਾਂ, ਪਰ ਹੋਇਆ ਕੁਛ ਨਹੀਂ, ਫਿਰ ਵੀ ਚੱਲਦਾ। ਉਹ ਉੱਥੋਂ ਡਿੱਗ ਪਿਆ ਤਾਂ ਟੰਗਿਆ ਸੀ ਕੜਾਚ ਦੇ ਨੇ, ਇੱਧਰ ਭੇਡਾ ਰਹੀ ਗਿਆ। ਸੋ ਹੁਣ ਤਾਂ ਬਾਈ ਖਾਣਾ ਪੀਣਾ ਖਾ ਹੀ ਲਿਆ, ਰੋਟੀ ਅੱਜ ਖਾਣੀ ਨਹੀਂ। ਸੋ ਰੋਟੀ ਦਾ ਕੰਮ ਤਾਂ ਨਿਬੇੜਤਾ। ਸੋ ਹੁਣ ਵਰਦੀ ਕਰਦੇ ਆ ਚੇਂਜ। ਆ ਗਿਆ ਸਹੀ?
ਹਾਂਜੀ।
ਉੱਚਾ ਨੀਵਾਂ ਤਾਂ ਨਹੀਂ?
ਨਹੀਂ।
ਓਕੇ ਰਿਪੋਰਟਾਂ। ਚਲ ਠੀਕ ਆ, ਨਾਲੇ ਥ੍ਰੀ ਇਨ ਵਨ ਹੋ ਗਿਆ ਨਾ।
ਥ੍ਰੀ ਇਨ ਵਨ ਹੁਣ ਰਿਵਾਜ ਆ।
ਹਾਂ ਹਾਂ
ਹਮ।
ਇੱਕ ਨਾਲ ਲੋਅਰ ਹੋ ਗਈ ਹੈ ਕਿ ਕੈਪਰੀ ਹੈ?
ਹਾਂ, ਕੈਪਰੀ।
ਕੈਪਰੀ, ਚਲੋ ਵਧੀਆ ਹੋ ਗਿਆ।
ਉਹਨੇ ਉਹ ਲਈ ਆ।
ਤੂੰ ਨਹੀਂ ਪਾਏ ਕੱਪੜੇ?
ਪਾਇਆ ਜਿਹੜਾ ਲੋਅਰ ਪਾਈ ਆ।
ਬਸ ਸ਼ਰਟ ਨਹੀਂ ਪਾਉਣੀ ਸੀ।
ਉਹ ਸੁਬਹ।
ਹੂੰ, ਠੀਕ ਹੈ, ਫਿੱਟ ਆ, ਉੱਚੀ ਨੀਵੀਂ ਤਾਂ ਨਹੀਂ?
ਨਹੀਂ ਨਹੀਂ।
ਫਿੱਟ ਜੀ ਬਾਹਲੀ ਲੱਗਦੀ ਮੈਨੂੰ ਤਾਂ।
ਨਹੀਂ।
ਹੂੰ, ਸਹੀ ਹੈ। ਜਾਰਡਨ ਦੀ ਹੈ। ਹੂੰ।
ਬੇਬੀ ਹੈ ਇਹ।
ਬੇਬੀ ਹੈ ਤੂੰ?
Baby baby pink.
baby ਹੈ ਜੀ? ਕੋਈ ਬੇਬੀ ਹੈ ਤੂੰ?
Baby pink colour.
ਤੇ ਰੈਸਟ ਤੇ ਅੱਜ ਵਾਲਾ Vlog ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ।
ਲਿਬੜ ਜੂ।
ਸੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ ਤੇ ਹਮੇਸ਼ਾ ਖੁਸ਼ੀ ਨਾਲ ਜ਼ਿੰਦਗੀ ਜਿਓ। ਸੋ ਇਦਾਂ ਹੀ ਤਾਂ ਜ਼ਿੰਦਗੀ ਚੱਲੀ ਜਾਣੀ ਆ
ਹੁਣ ਤਾਂ ਜੰਮ ਪਿਆ।
ਤੇ ਖੁਸ਼ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਸੋ ਜਿਉਂਦੇ ਵਸਦੇ ਰਹੋ ਤੇ ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Bye bye.